Jagbani ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ, ਮੈਂ ਹਰਦੀਪ ਸਿੰਘ। ਸ਼ੁਰੂਆਤ ਕਰਦੇ ਹਾਂ ਅੱਜ ਦੀ ਮੁੱਖ ਖਬਰ ਦੇ ਨਾਲ। Punjab ਵਿੱਚ ਨੌਂ ਫਰਵਰੀ ਨੂੰ ਦੁਬਾਰਾ VOTING ਕਰਵਾਈ ਜਾ ਰਹੀ ਹੈ ਤੇ ਇਸੇ ਦੇ ਚੱਲਦੇ ਮਜੀਠਾ ਦੇ ਵੀਹ ਪੋਲਿੰਗ ਬੂਥ ਵੋਟਰਾਂ ਦਾ ਇੰਤਜ਼ਾਰ ਕਰਨਗੇ। ਜਾਣਕਾਰੀ ਦਿੰਦੇ ਹੋਏ Amritsar ਦੇ ਡੀਸੀ ਬਸੰਤ ਗਰਗ ਨੇ ਦੱਸਿਆ ਕਿ ਚੋਣ ਕਮਿਸ਼ਨ ਦੇ ਹੁਕਮਾਂ ਅਨੁਸਾਰ ਉਹਨਾਂ ਵੱਲੋਂ ਤਿਆਰੀ ਆਰੰਭ ਕਰ ਦਿੱਤੀ ਗਈ ਹੈ ਤੇ ਇਸ ਬਾਬਤ ਸੰਬੰਧਿਤ ਅਧਿਕਾਰੀਆਂ, ਉਮੀਦਵਾਰਾਂ, ਸੁਰੱਖਿਆ ਕਰਮੀਆਂ ਅਤੇ ਵੋਟਰਾਂ ਨੂੰ ਜਾਣੂ ਕਰਵਾਇਆ ਜਾ ਰਿਹਾ ਹੈ।
ਇਹਦੇ 'ਚ ਚਾਰ ਐਸੇ ਬੂਥ ਨੇ ਜਿੱਥੇ ਕੇਵਲ ਵਿਧਾਨ ਸਭਾ ਦੀ ਰੀਪੋਲ ਹੈ, ਅੱਠ ਐਸੇ ਬੂਥ ਨੇ ਜਿੱਥੇ ਕੇਵਲ ਪਾਰਲੀਮੈਂਟ ਦੀ ਰੀਪੋਲ ਹੈ ਤੇ ਅੱਠ ਐਸੇ ਬੂਥ ਨੇ ਜਿੱਥੇ ਵਿਧਾਨ ਸਭਾ ਤੇ ਪਾਰਲੀਮੈਂਟ ਦੀ ਰੀਪੋਲ ਹੈ। ਸੋ ਕੁੱਲ ਵੀਹ ਪੋਲਿੰਗ ਸਟੇਸ਼ਨਾਂ ਤੇ ਰੀਪੋਲ ਹੈਗੀ। ਨਾਲ ਹੀ ਇਹ ਮੈਂ ਦੱਸਣਾ ਚਾਹਾਂਗਾ ਕਿ ਇਹਨਾਂ ਵੀਹ ਦੇ ਵੀਹ ਬੂਥਾਂ ਤੇ ਪੈਰਾਮਿਲਟਰੀ ਫੋਰਸ ਨਾਲ ਜਿਹੜੀ ਹੈ ਉਹਦੀ ਤੈਨਾਤੀ ਕੀਤੀ ਜਾਏਗੀ ਔਰ ਪੈਰਾਮਿਲਟਰੀ ਫੋਰਸ ਤੋਂ ਇਲਾਵਾ ਇਹਨਾਂ ਬੂਥਾਂ ਤੇ ਮਾਈਕਰੋ ਆਬਜ਼ਰਵਰ ਲੱਗੇ ਹੋਣਗੇ ਅਤੇ ਇਹਨਾਂ ਬੂਥਾਂ ਤੇ ਵੈਬ ਕਾਸਟਿੰਗ ਨਾਲ ਇਹਦੀ ਲਾਈਵ ਵੀ ਜਿਹੜੀ ਹੈ ਸਟ੍ਰੀਮਿੰਗ ਕੀਤੀ ਜਾਏਗੀ।
ਜ਼ਿਕਰਯੋਗ ਹੈ ਕਿ ਪੂਰੇ Punjab ਦੇ ਛੇ ਹਲਕਿਆਂ 'ਚ ਦੁਬਾਰਾ VOTING ਕਰਵਾਈ ਜਾ ਰਹੀ ਹੈ ਤੇ ਚੋਣ ਕਮਿਸ਼ਨ ਨੇ ਇਹ ਫੈਸਲਾ ਰਿਟਰਨਿੰਗ ਅਫਸਰਾਂ ਦੀ ਰਿਪੋਰਟ ਤੋਂ ਬਾਅਦ ਲਿਆ ਹੈ। Punjab ਨੂੰ ਕੁਸ਼ਟ ਮੁਕਤ ਕਰਨ ਅਤੇ ਲੋਕਾਂ ਨੂੰ ਇਸ ਰੋਗ ਪ੍ਰਤੀ ਜਾਗਰੂਕ ਕਰਨ ਦੇ ਮਕਸਦ ਨਾਲ Amritsar ਸਿਹਤ ਵਿਭਾਗ ਵੱਲੋਂ ਇੱਕ ਚੇਤਨਾ ਰੈਲੀ ਦੇ ਨਾਲ-ਨਾਲ ਇੱਕ ਸੈਮੀਨਾਰ ਦਾ ਆਯੋਜਨ ਕੀਤਾ ਗਿਆ। ਇਸ ਰੈਲੀ ਰਾਹੀਂ ਸਿਹਤ ਵਿਭਾਗ ਅਧਿਕਾਰੀਆਂ ਨੇ ਕੁਸ਼ਟ ਰੋਗ ਦੇ ਲੱਛਣਾਂ ਅਤੇ ਇਸ ਦੇ ਰੋਕਥਾਮ ਬਾਰੇ ਲੋਕਾਂ ਨੂੰ ਜਾਣਕਾਰੀ ਦਿੱਤੀ।
ਤੇ ਅਸੀਂ ਇਹਨਾਂ ਇਲਾਕਿਆਂ ਵਿੱਚ ਆ ਕੇ ਲੋਕਾਂ ਨੂੰ ਲੈਪਰਸੀ ਦੇ ਜਿਹੜੇ ਮੁੱਢਲੇ ਲੱਛਣ ਨੇ, ਉਹਨਾਂ ਦੇ ਬਾਰੇ ਜਾਗਰੂਕ ਕਰਦੇ ਹਾਂ ਤਾਂ ਕਿ ਉਹਨਾਂ ਨੂੰ ਟਾਈਮ ਤੇ ਪਕੜਿਆ ਜਾ ਸਕੇ ਤੇ ਉਹਦਾ ਇਲਾਜ ਕੀਤਾ ਜਾ ਸਕੇ, ਜੋ ਕਿ ਇਲਾਜ, ਮੁਕੰਮਲ ਇਲਾਜ ਜਿਹੜਾ ਕਿ ਬੜਾ ਪੋਸੀਬਲ ਹੈ।
ਕਿਹੜੇ ਲੱਛਣ ਹੈਗੇ?
ਜਸਟ ਇੱਕ ਕੁਸ਼ਟ ਰੋਗ ਜਿਹੜੇ ਲੱਛਣ ਦੀ ਗੱਲ ਤੁਸੀਂ ਕਰਦੇ ਹੋ, ਜਿਵੇਂ ਸਭ ਤੋਂ ਸੌਖਾ ਸਭ ਨੂੰ ਦਿਖਣ ਵਾਲਾ ਹੈ, ਉਹ ਹੈ ਚਟਾਕ ਹੋਣਾ। ਉਹ ਚਟਾਕ ਜਿਹੜੇ ਕਿ ਸੁੰਨ ਹੁੰਦੇ ਹੈ, ਜਿਨ੍ਹਾਂ ਦੇ ਉੱਤੇ ਗਰਮ ਸਰਦ ਦਾ ਨਹੀਂ ਅਸਰ ਪੈਂਦਾ, ਕੋਈ ਸੂਈ ਚੁਭਦੀ ਹੈ ਨਹੀਂ ਪਤਾ ਲੱਗਦਾ, ਤੇ ਜੇ ਉਸੇ ਸਟੇਜ ਤੇ ਆਪਾਂ ਉਹਨੂੰ ਫੜ ਲਈਏ ਤੇ ਬਿਲਕੁਲ ਕਿਸੇ ਕਿਸੇ ਕੰਪਲਿਕੇਸ਼ਨ ਤੋਂ ਬਿਨਾਂ ਹੀ ਉਹ ਠੀਕ ਹੋ ਸਕਦਾ ਹੈ।
ਇਸ ਜਾਗਰੂਕਤਾ ਰੈਲੀ 'ਚ ਸਿਹਤ ਵਿਭਾਗ ਦੇ ਨਾਲ-ਨਾਲ ਕਈ ਸਮਾਜ ਸੇਵੀ ਸੰਸਥਾਵਾਂ ਨੇ ਵੀ ਹਿੱਸਾ ਲਿਆ। Amritsar ਦੀ ਇਤਿਹਾਸਿਕ ਚਾਟੀਵਿੰਡ ਨਹਿਰ ਪਾਣੀ ਦੀ ਥਾਂ ਕੂੜੇ ਦਾ ਡੰਪ ਬਣਦੀ ਜਾ ਰਹੀ ਹੈ, ਜਿਸ ਤੋਂ ਸਥਾਨਕ ਲੋਕ ਬੇਹੱਦ ਪਰੇਸ਼ਾਨ ਨੇ। ਸ਼ਹਿਰ 'ਚੋਂ ਲੰਘਣ ਵਾਲੀ ਇਸ ਨਹਿਰ ਨੂੰ ਹੱਡਾਰੋੜੀ ਵੀ ਕਹਿ ਲਿਆ ਜਾਵੇ ਤਾਂ ਕੋਈ ਗਲਤ ਨਹੀਂ ਹੋਵੇਗਾ, ਕਿਉਂਕਿ ਅਕਸਰ ਇਸ ਨਹਿਰ 'ਚ ਮਰੇ ਜਾਨਵਰਾਂ ਦੀਆਂ ਬਦਬੂ ਮਾਰਦੀਆਂ ਲਾਸ਼ਾਂ ਦੇਖੀਆਂ ਜਾਂਦੀਆਂ ਨੇ। ਇਲਾਕਾ ਵਾਸੀਆਂ ਦੀ ਸ਼ਿਕਾਇਤ ਹੈ ਕਿ ਕਈ ਵਾਰ ਪ੍ਰਸ਼ਾਸਨ ਨੂੰ ਨਹਿਰ ਦੀ ਸਫਾਈ ਲਈ ਕਿਹਾ ਗਿਆ ਹੈ, ਪਰ ਪ੍ਰਸ਼ਾਸਨ ਨੇ ਹਾਲੇ ਤੱਕ ਇਸ ਪਾਸੇ ਕੋਈ ਵੀ ਧਿਆਨ ਨਹੀਂ ਦਿੱਤਾ। ਉਧਰ ਮਹਿਕਮੇ ਨੇ ਛੇਤੀ ਹੀ ਸਮੱਸਿਆ ਦੇ ਹੱਲ ਦਾ ਭਰੋਸਾ ਦਿਵਾਇਆ ਹੈ। ਦੱਸਣਯੋਗ ਹੈ ਕਿ ਚਾਟੀਵਿੰਡ ਨਹਿਰ ਦੇ ਕਿਨਾਰੇ ਇਸ ਨੂੰ ਸਾਫ਼ ਸੁਥਰਾ ਰੱਖਣ ਲਈ ਹਦਾਇਤ ਬੋਰਡ ਵੀ ਲਗਾਇਆ ਹੋਇਆ ਹੈ, ਪਰ ਇਸ ਦੇ ਬਾਵਜੂਦ ਵੀ ਲੋਕ ਇਸ ਨੂੰ ਡੰਪ ਬਣਾਉਣ 'ਚ ਕੋਈ ਕਸਰ ਨਹੀਂ ਛੱਡ ਰਹੇ। Punjab 'ਚ ਪੇਂਡੂ ਸੈਰ ਸਪਾਟਾ ਵਧਾਉਣ ਦੇ ਲਈ Amritsar ਵਿਖੇ ਇੱਕ ਵਿਸ਼ੇਸ਼ ਸੈਮੀਨਾਰ ਦਾ ਆਯੋਜਨ ਕੀਤਾ ਗਿਆ। ਇਸ ਸੈਮੀਨਾਰ 'ਚ ਸੈਰ ਸਪਾਟਾ ਨਾਲ ਜੁੜੇ ਲੋਕਾਂ ਵੱਲੋਂ ਸ਼ਿਰਕਤ ਕੀਤੀ ਗਈ ਅਤੇ ਆਪਣੇ ਵਿਚਾਰ ਪੇਸ਼ ਕੀਤੇ ਗਏ। Punjab ਦੇ ਸੈਰ ਸਪਾਟਾ ਵਿਭਾਗ ਦੇ Director ਨਵਜੋਤ ਰੰਧਾਵਾ ਨੇ ਦੱਸਿਆ ਕਿ ਪੇਂਡੂ ਸੈਰ ਸਪਾਟੇ ਨੂੰ ਹੋਰ ਉਭਾਰਨ ਲਈ ਇਹ ਸੈਮੀਨਾਰ ਕਰਵਾਇਆ ਗਿਆ ਹੈ।
ਮਕਸਦ ਹੈਗਾ ਕਿ ਜਿਹੜੇ ਜਿਹੜੇ Tourist ਫਾਰਮ ਹਾਊਸਸ ਹੈ, ਉਹ ਆਪਣੇ ਐਕਸਪੀਰੀਐਂਸਸ ਇੱਕ ਦੂਜੇ ਨਾਲ ਸ਼ੇਅਰ ਕਰਨ, ਕਿਉਂਕਿ ਆਈਡੀਆ Tourism ਦਾ ਇਹ ਹੈ ਕਿ ਜਿਹੜਾ Tourist ਇੱਕ ਰਾਤ ਵਾਸਤੇ ਆਏ, ਉਹਨੂੰ ਜਿਹੜਾ ਪ੍ਰਾਪਰਟੀ ਓਨਰਸ ਨੂੰ ਆਈਡੀਆ ਦੇ ਕੇ ਤੇ ਐਕਟੀਵਿਟੀਜ਼ ਕਰਾ ਕੇ ਉਹ ਤਿੰਨ ਤਿੰਨ ਰਾਤਾਂ ਰਹਿਣ, ਚਾਰ ਰਾਤਾਂ ਰਹਿਣ, ਉਹਦੇ ਨਾਲ Tourism ਨੂੰ ਬੜਾਵਾ ਮਿਲਦਾ ਹੈ। Tourism ਦਾ ਮਤਲਬ ਹੈ ਕਿ ਜਿਹੜੇ ਅਸੀਂ ਜਿਹੜਾ Tourist ਹੈ ਉਹ ਪਿੰਡਾਂ 'ਚ ਜਾਵੇ, ਜਿਹੜੀ ਸਾਡੀ ਪਿੰਡਾਂ ਦੀ ਲਾਈਫ ਹੈ ਉਹਨੂੰ ਇੰਜੋਏ ਕਰੇ, ਐਕਸਪੀਰੀਅੰਸ ਕਰੇ ਜਿਹੜਾ ਉੱਥੇ ਹੈਗਾ।
ਸੈਰ ਸਪਾਟਾ ਵਿਭਾਗ ਨੇ ਇਸ ਦੌਰਾਨ ਇਹ ਵੀ ਦਾਅਵਾ ਕੀਤਾ ਕਿ ਸੈਲਾਨੀਆਂ ਦੀ ਸੁਰੱਖਿਆ ਲਈ Tourism ਪੁਲਿਸ ਵੀ ਬਣਾਈ ਜਾ ਰਹੀ ਹੈ। ਜ਼ਿਕਰਯੋਗ ਹੈ ਕਿ ਸੈਰ ਸਪਾਟਾ ਵਿਭਾਗ ਪਹਿਲਾਂ ਵੀ ਅਜਿਹੇ ਦਾਅਵੇ ਕਰ ਚੁੱਕਾ ਹੈ। Amritsar ਸਥਿਤ ਪਿੰਗਲਵਾੜਾ ਦੇ ਮਾਨਾਵਾਲਾ ਕੰਪਲੈਕਸ 'ਚ ਗਿਆਰਾਂ ਫਰਵਰੀ ਨੂੰ ਅੱਠਵੀਆਂ ਯੂਨਾਈਟਿਡ ਖੇਡਾਂ ਕਰਵਾਈਆਂ ਜਾ ਰਹੀਆਂ ਨੇ। ਪਿੰਗਲਵਾੜਾ ਸੰਸਥਾ ਦੇ ਪ੍ਰਬੰਧਕ ਕਰਨਲ ਦਰਸ਼ਨ ਸਿੰਘ ਬਾਵਾ ਨੇ ਇਸ ਸੰਬੰਧੀ ਜਾਣਕਾਰੀ ਦਿੰਦੇ ਦੱਸਿਆ ਕਿ ਇਹਨਾਂ ਖੇਡਾਂ 'ਚ ਪਿੰਗਲਵਾੜੇ ਦੇ ਬੱਚਿਆਂ ਵੱਲੋਂ ਬੜੇ ਹੀ ਉਤਸ਼ਾਹ ਨਾਲ ਹਿੱਸਾ ਲਿਆ ਜਾਂਦਾ ਹੈ। ਖੇਡਾਂ ਬੱਚਿਆਂ ਦੇ ਬਹੁਪੱਖੀ ਵਿਕਾਸ ਲਈ ਵੀ ਬਹੁਤ ਅਹਿਮ ਯੋਗਦਾਨ ਪਾਉਂਦੀਆਂ ਨੇ ਤੇ ਪ੍ਰਬੰਧਕਾਂ ਵੱਲੋਂ ਕੀਤਾ ਗਿਆ ਉਪਰਾਲਾ ਸ਼ਲਾਘਾਯੋਗ ਹੈ। ਅੱਜ ਦੇ ਇਸ ਖਾਸ ਬੁਲੇਟਿਨ ਵਿੱਚ ਬਸ ਇੰਨਾ ਹੀ। ਦੇਸ਼ ਦੀਆਂ ਹੋਰ ਤਾਜ਼ਾ ਖਬਰਾਂ ਲਈ ਦੇਖਦੇ ਰਹੋ Jagbani ਟੀਵੀ।